Punjab ਤੇ ਜਿਹੋ ਜਿਹੀ ਆਫਤ ਆਈ ਹੈ, ਇਸ ਆਫਤ ਦੇ ਮੌਕੇ ਸਮੁੱਚਾ punjab ਇਕਜੁੱਟ ਹੋ ਕੇ ਜੁਟਿਆ, ਪਰ ਕਿਤੇ ਵੀ ਸਰਕਾਰ ਬੋੜਦੀ ਨਜ਼ਰ ਨਹੀਂ ਆ ਰਹੀ। ਵਿਰੋਧੀ ਧਿਰਾਂ ਵੀ ਕਿਤੇ ਰੜਕ ਨਹੀਂ ਰਹੀਆਂ। Punjab 'ਚ ਹੜ੍ਹ ਆਇਆ ਹੋਵੇ ਤੇ ਮੁੱਖ ਮੰਤਰੀ ਸਾਹਿਬ ਉੱਥੇ ਤਾਮਿਲਨਾਡੂ ਦੇ ਸਰਕਾਰੀ ਸਮਾਗਮਾਂ 'ਚ ਇਹ ਕਹਿ ਰਹੇ ਹੋਣ, ਤੁਸੀਂ ਇੰਨਾ ਸੋਹਣਾ ਸਵਾਗਤ ਕੀਤਾ, ਇੰਨੀ ਮੁਹੱਬਤ ਪਿਆਰ ਕੀਤੀ, ਮੇਰਾ ਤਾਂ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਮੁਰਗੀ ਦਾ ਮੁਆਵਜ਼ਾ, ਬੱਕਰੀ ਦਾ ਮੁਆਵਜ਼ਾ, ਮੈਨੂੰ ਕੱਦੂ ਦਾ ਵੀ ਪਤਾ ਹੈ, ਜੀਰੀ ਲਾਉਣੀ ਪਈ ਉਹਦੀ ਦਿਹਾੜੀ ਵੀ ਦੇ ਦੂੰ, ਕੱਦੂ ਵੀ ਦਊਂ, ਦੁਬਾਰਾ ਖਰਚਾ ਕਰਨਾ ਪਏਗਾ ਮੈਂ ਕਰੂੰ। ਪਤਾ ਹੈ ਫਸਲ ਦਾ ਹੜ੍ਹਨਾ ਕੀ ਹੁੰਦਾ? ਜੇ ਡੈਮਾਂ ਦੀ ਨਿਕਾਸੀ ਦਾ ਸਹੀ ਪ੍ਰਬੰਧ, ਸਮੇਂ ਸਿਰ ਪਾਣੀ ਰਿਲੀਜ਼ਿੰਗ ਦਾ ਪ੍ਰਬੰਧ ਕੀਤਾ ਹੁੰਦਾ ਤੇ ਸਥਿਤੀ ਨਾ ਹੁੰਦੀ। ਆਪਣਾ ਪਿੰਡ ਵੀ ਕਹਿੰਦੇ ਜੀ ਉਹ ਵੀ ਪਾਣੀ ਦੀ ਮਾਰ ਹੇਠ ਆ। ਤੇ ਜੇ ਮੁੱਖ ਮੰਤਰੀ ਜੀ ਆਪਣੇ ਪਿੰਡ 'ਚ ਨਹੀਂ ਪਾਣੀ ਦਾ ਪ੍ਰਬੰਧ ਕਰ ਪਾਏ, ਤੁਸੀਂ ਸੂਬੇ ਦਾ ਕੀ ਕਰੋਗੇ? ਤੇ ਹੁਣ ਜਦੋਂ punjab ਹੜ੍ਹ ਦੀ ਮਾਰ ਹੇਠ ਹੈ ਤਾਂ punjab ਸਰਕਾਰ ਗੁਪਚੁਪ ਤਰੀਕੇ ਨਾਲ ਪਿੰਡਾਂ ਦੀਆਂ ਸ਼ਾਮਲਾਤਾਂ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੀ ਹੈ। ਤੇ ਤੁਸੀਂ ਉਸ ਤੋਂ ਵੀ ਰੁਜ਼ਗਾਰ ਖੋਹ ਰਹੇ ਹੋ, ਉਹਦੇ ਉੱਤੇ ਜਿਹੜੇ ਨਿਰਭਰ ਮਜ਼ਦੂਰ ਨੇ ਉਹਨਾਂ ਤੋਂ ਵੀ ਕੰਮ ਖੋਹ ਰਹੇ ਹੋ। ਤੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੀ ਕਵਾਇਦ ਹੈ। ਤੁਸੀਂ ਲੈਂਡ ਪੂਲਿੰਗ ਇਸ ਲਈ ਲੈ ਕੇ ਆਏ ਕਿ ਵੀ ਇੱਕ ਤਾਂ ਜ਼ਮੀਨਾਂ ਖੋਹੀਏ, modi ਜੀ ਦਾ ਕੰਮ ਕਰਦੀ ਕਾਰਪੋਰੇਟ ਘਰਾਣਿਆਂ ਨੂੰ, ਆਹ ਲੈਂਡ ਮਾਫੀਆ ਨੂੰ ਜ਼ਮੀਨਾਂ ਦੇ ਦਈਏ, ਦੂਆ ਉਹਦੇ ਚੋਂ ਪੈਸੇ ਆਉਣ ਤੇ ਆਪਾਂ ਬੀਬੀਆਂ ਨੂੰ 1100-1100 ਰੁਪਇਆ ਦੇ ਕੇ ਆਪਣੀ ਵੋਟ ਪੱਕੀ ਕਰ ਲਈਏ। ਵਾਹ ਵੀ ਵਾਹ। ਕੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਆਉਂਦੇ ਦਿਨਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਗੇ? ਤੇ ਭਾਰਤ ਦੇ ਉੱਤੇ ਟਰੰਪ ਵੱਲੋਂ 50% Tariff ਲੱਗ ਗਿਆ। ਜਿਹੜਾ ਭਾਰਤ ਤੇ ਅਸਰ ਹੈ ਉਹ 48 ਅਰਬ ਡਾਲਰ ਦਾ ਪੈਣਾ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਤੇ ਜਿਹੋ ਜਿਹੀ ਆਫਤ ਆਈ ਹੈ, ਇਸ ਆਫਤ ਦੇ ਮੌਕੇ ਸਮੁੱਚਾ punjab ਇਕਜੁੱਟ ਹੋ ਕੇ ਜੁਟਿਆ। ਇਸ ਮੁਸੀਬਤ ਦਾ punjab ਆਪਣੇ ਦਮ ਤੇ, ਪਿੰਡਾਂ ਦੇ ਲੋਕ ਖਾਸ ਕਰਕੇ ਆਪਣੇ ਦਮ ਤੇ ਸਾਹਮਣਾ ਕਰ ਰਹੇ ਨੇ, ਪਰ ਕਿਤੇ ਵੀ ਸਰਕਾਰ ਬੋੜਦੀ ਨਜ਼ਰ ਨਹੀਂ ਆ ਰਹੀ। ਵਿਰੋਧੀ ਧਿਰਾਂ ਵੀ ਕਿਤੇ ਰੜਕ ਨਹੀਂ ਰਹੀਆਂ। ਪ੍ਰਸ਼ਾਸਨ, ਅਫਸਰ ਅਧਿਕਾਰੀਆਂ ਦੀਆਂ ਕਿਤੇ ਨਾ ਕਿਤੇ ਤਕਰਾਰ ਦੀਆਂ, ਬਹਿਸ ਦੀਆਂ ਜਾਂ ਮਾੜੇ ਮੋਟੇ ਕਿਸੇ ਸੁੱਕੇ ਗਿੱਲੇ ਥਾਂ ਜਿੱਥੇ ਖੜ੍ਹ ਕੇ ਫੋਟੋਆਂ ਦੀਆਂ ਇਹੋ ਜਿਹੀਆਂ ਕੁਝ ਕਲਿੱਪਾਂ ਜ਼ਰੂਰ ਸਾਹਮਣੇ ਆ ਰਹੀਆਂ। ਹਾਂ, ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਖੂਬ ਚਰਚਾ 'ਚ ਹੈ ਕਿ ਉਹ ਤਾਮਿਲਨਾਡੂ ਗਏ ਹੋਏ ਸੀ। ਠੀਕ ਹੈ, ਤਾਮਿਲਨਾਡੂ ਦੀ ਸਰਕਾਰ ਚੰਗਾ ਕੰਮ ਕਰ ਰਹੀ ਹੈ, ਤੁਸੀਂ ਉਹਦੀ ਤਾਰੀਫ ਕਰੋ, ਵਾਹਵਾਹੀ ਕਰੋ, ਉੱਥੋਂ ਦੇ ਕੋਈ ਪ੍ਰੋਜੈਕਟ ਦੇਖਣੇ ਆ, ਸਿੱਖੋ। ਪਰ ਤੁਸੀਂ ਤਾਂ ਸਿੱਖਿਆ ਕ੍ਰਾਂਤੀ ਦੇ ਹਵਾਲੇ ਨਾਲ ਗਏ ਸੀ ਉਹਨਾਂ ਦਾ ਪ੍ਰੋਗਰਾਮ ਦੇਖਣ ਕਿ ਜੀ ਉੱਥੇ ਕਹਿੰਦੇ ਜੀ ਉਹ ਬ੍ਰੇਕਫਾਸਟ ਵੀ ਦਿੰਦੇ ਨੇ ਜੀ, ਇਕੱਲਾ ਮਿਡ ਡੇ ਮੀਲ 'ਚ ਲੰਚ ਨਹੀਂ ਦਿੰਦੇ, ਉਹਦੀ ਸ਼ੁਰੂਆਤ ਸੀ, ਤੁਸੀਂ ਮੁੱਖ ਮਹਿਮਾਨ ਸੀ। ਵੀ ਜੇ ਆਪਣੇ ਘਰ 'ਚ ਅੱਗ ਲੱਗੀ ਹੋਵੇ ਤਾਂ ਦੂਜਿਆਂ ਦੇ ਘਰਾਂ 'ਤੇ ਬਨੇਰਿਆਂ 'ਤੇ ਦੀਵੇ ਬਾਲਣ ਨਹੀਂ ਜਾਈਦਾ, ਪਹਿਲਾਂ ਆਪਣੇ ਘਰ ਦੀ ਅੱਗ ਬੁਝਾਉਣੀ ਜ਼ਰੂਰੀ ਹੁੰਦੀ ਹੈ। Punjab 'ਚ ਹੜ੍ਹ ਆਇਆ ਹੋਵੇ ਤੇ ਮੁੱਖ ਮੰਤਰੀ ਸਾਹਿਬ ਉੱਥੇ ਤਾਮਿਲਨਾਡੂ ਦੇ ਸਰਕਾਰੀ ਸਮਾਗਮਾਂ 'ਚ ਇਹ ਕਹਿ ਰਹੇ ਹੋਣ, ਤੁਸੀਂ ਇੰਨਾ ਸੋਹਣਾ ਸਵਾਗਤ ਕੀਤਾ, ਇੰਨੀ ਮੁਹੱਬਤ ਪਿਆਰ ਕੀਤੀ, ਮੇਰਾ ਤਾਂ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਭਰਾਵੋ ਰਹਿ ਲਓ ਉੱਥੇ, ਜੇ ਤੁਹਾਡਾ ਆਉਣ ਨੂੰ ਜੀ ਨਹੀਂ ਕਰਦਾ, ਸਾਡਾ ਬੁਲਾਉਣ ਨੂੰ ਵੀ ਜੀ ਨਹੀਂ ਕਰਦਾ।
ਜੇ ਤੁਸੀਂ ਪੰਜਾਬ ਦੇ ਵਿੱਚ ਇਲੈਕਟਡ, ਕਹਿੰਦੇ ਮੈਂ ਸਿਲੈਕਟਡ ਨਹੀਂ, ਇਲੈਕਟਡ ਹਾਂ, 3 ਕਰੋੜ ਲੋਕਾਂ ਦਾ ਨੁਮਾਇੰਦਾ ਹਾਂ, ਤੇ 3 ਕਰੋੜ ਲੋਕਾਂ ਦਾ ਨੁਮਾਇੰਦਾ ਕਿੱਥੇ ਹੈ? ਤੇ ਪੰਜਾਬ ਦੀ ਹਾਲਤ, 250 ਤੋਂ ਵੱਧ ਪਿੰਡ ਇਸ ਮੌਕੇ ਪਾਣੀ 'ਚ ਡੁੱਬ ਚੁੱਕੇ ਨੇ, ਦਰਜਨ ਦੇ ਕਰੀਬ ਜ਼ਿਲ੍ਹੇ, ਲੱਖਾਂ ਏਕੜ ਜ਼ਮੀਨ, ਮਤਲਬ ਫਸਲ ਦਾ ਮਰਨਾ, ਖੇਤ ਦਾ ਰੁੜ ਜਾਣਾ, ਮਿੱਟੀ ਦਾ ਹੜ੍ਹ ਜਾਣਾ, ਜਿਹੜੀ ਫਸਲ ਨੇ ਅਗਲੇ ਮਹੀਨੇ ਮੰਡੀ 'ਚ ਆਉਣਾ ਸੀ ਉਸ ਦਾ ਤਬਾਹ ਹੋ ਜਾਣਾ। ਇਹਦੇ ਅਰਥ ਜਾਣਦੇ ਹੋ ਮੁੱਖ ਮੰਤਰੀ ਸਾਹਿਬ? ਮੁਰਗੀ ਦਾ ਮੁਆਵਜ਼ਾ, ਬੱਕਰੀ ਦਾ ਮੁਆਵਜ਼ਾ, ਮੈਨੂੰ ਕੱਦੂ ਦਾ ਵੀ ਪਤਾ ਹੈ, ਜੀਰੀ ਲਾਉਣੀ ਪਈ ਦੀ ਦਿਹਾੜੀ ਵੀ ਦੇ ਦੂੰ, ਕੱਦੂ ਵੀ ਦਊਂ, ਦੁਬਾਰਾ ਖਰਚਾ ਕਰਨਾ ਪਏਗਾ ਮੈਂ ਕਰੂੰ। ਪਤਾ ਹੈ ਫਸਲ ਦਾ ਹੜ੍ਹਨਾ ਕੀ ਹੁੰਦਾ? ਜਨਾਬ, ਸੁਪਨੇ ਹੜ੍ਹਦੇ ਨੇ। ਕਿਸੇ ਨੇ ਆਪਣੇ ਘਰ ਦੀ ਛੱਤ ਪਾਉਣੀ ਹੁੰਦੀ ਹੈ, ਕਿਸੇ ਨੇ ਆਪਣੀ ਧੀ ਦਾ ਡੋਲਾ ਤੋਰਨਾ ਹੁੰਦਾ, ਕਿਸੇ ਨੇ ਪੁੱਤ ਦੀ ਜੰਨ ਚੜ੍ਹਨਾ ਹੁੰਦਾ, ਤੇ ਕਿਸੇ ਨੇ ਕੋਈ ਵਿਦੇਸ਼ ਪੜ੍ਹਨ ਭੇਜਣਾ ਹੈ, ਹੈ ਨਾ, ਕੋਈ ਰਿਸ਼ਤੇਦਾਰੀ ਦਾ ਕੋਈ ਕੰਮ ਕਰਨਾ ਹੈ, ਕਿਸੇ ਨੇ ਕੋਈ ਧਾਰਮਿਕ ਸਮਾਜਿਕ ਖੇਤਰ 'ਚ ਕੋਈ ਯੋਗਦਾਨ ਪਾਉਣਾ ਹੈ। ਜਨਾਬ, 6 ਮਹੀਨੇ ਅਗਲੇ ਮਰ ਜਾਂਦੇ ਨੇ। ਜਾਣਦੇ ਹੋ ਇਹ ਸਥਿਤੀ? ਅੱਜ ਪੰਜਾਬ ਦੀਆਂ ਜਿਹੋ ਜਿਹੀਆਂ ਤਸਵੀਰਾਂ, ਵੀਡੀਓ ਆ ਰਹੀਆਂ ਨੇ, ਉਹ ਦੱਸਦੀਆਂ ਨੇ ਕਿ ਬੇਸ਼ੱਕ ਮੁਸ਼ਕਲ 'ਚ ਆਂ, ਪਰ ਘਾਬਰੇ ਨਹੀਂ ਆ। ਸਰਕਾਰਾਂ ਆਉਣ ਜਾਂ ਨਾ ਆਉਣ, ਅਸੀਂ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਜਾਣਦੇ ਹਾਂ। ਔਰ ਮੁਸ਼ਕਲਾਂ ਵੀ ਉਹ ਨੇ ਜੋ ਕੁਦਰਤੀ ਤੌਰ ਤੇ ਘੱਟ, ਮਨੁੱਖੀ ਨਲਾਇਕੀ ਕਰਕੇ ਵੱਧ। ਜੇ ਸਮੇਂ ਦੀਆਂ ਸਰਕਾਰਾਂ ਨੇ ਨਾਲੇ ਚੋਏ ਸਮੇਂ ਸਿਰ ਸਾਫ਼ ਕੀਤੇ ਹੁੰਦੇ, ਜੇ ਡੈਮਾਂ ਦੀ ਨਿਕਾਸੀ ਦਾ ਸਹੀ ਪ੍ਰਬੰਧ, ਸਮੇਂ ਸਿਰ ਪਾਣੀ ਰਿਲੀਜ਼ਿੰਗ ਦਾ ਪ੍ਰਬੰਧ ਕੀਤਾ ਹੁੰਦਾ, ਤੇ ਇਹ ਸਥਿਤੀ ਨਾ ਹੁੰਦੀ। ਪ੍ਰਧਾਨ ਮੰਤਰੀ ਜੀ, ਤੁਸੀਂ ਤਾਂ ਵੋਟ ਨਹੀਂ, ਤੁਸੀਂ ਤਾਂ ਕਹਿੰਦੇ ਸੀ ਜੀ ਪਾਕਿਸਤਾਨ ਨੂੰ ਬੂੰਦ ਨਹੀਂ ਜਾਣ ਦੇਣੀ। ਜੇ ਉਹ ਜਾਣ ਨਹੀਂ ਦੇਣੀ, ਉਹ ਪਾਣੀ ਦਾ ਪ੍ਰਬੰਧ ਕੀਤਾ ਕੋਈ? ਉਹ ਵੀ ਹੜ੍ਹ ਰਹੇ ਨੇ, ਪਾਣੀ ਉੱਧਰ ਵੀ ਜਾ ਰਿਹਾ, ਉੱਧਰ ਤਾਂ ਸੂਚਨਾ ਦੇ ਕੇ ਛੱਡ ਰਹੇ, ਉੱਧਰ ਤਾਂ ਕੋਈ ਸੂਚਨਾ ਵੀ ਨਹੀਂ। ਤੇ ਸਰਕਾਰਾਂ ਦਾ ਕੰਮ ਇਕੱਲਾ ਸੂਚਨਾ ਦੇਣਾ ਨਹੀਂ ਹੁੰਦਾ। ਨਾ ਕੇਂਦਰ, ਨਾ ਸੂਬਾ ਸਰਕਾਰ, ਨਾ ਵਿਰੋਧੀ ਧਿਰਾਂ ਕਿਤੇ ਨਹੀਂ ਰੜਕ ਰਹੀਆਂ। ਲਓ, ਮੈਂ ਪੰਜਾਬ ਦੀ ਸਥਿਤੀ ਤੁਹਾਡੇ ਮੂਹਰੇ ਰੱਖ ਦਿੰਨਾ। ਮੇਰੇ ਕੋਲ ਜੇ ਮੈਂ ਮੋਟੀ-ਮੋਟੀ ਰਿਪੋਰਟ ਪੜ੍ਹਾਂ ਤਾਂ ਕਹਿੰਦੇ ਜੀ 12 ਦੇ ਕਰੀਬ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨੇ, 7 ਜ਼ਿਲ੍ਹੇ ਲਗਭਗ ਪੂਰੀ ਤਰ੍ਹਾਂ ਡੁੱਬੇ ਹੋਏ ਨੇ। ਮੁੱਖ ਮੰਤਰੀ bhagwantmann ਹੋਰਾਂ ਦਾ ਆਪਣਾ ਪਿੰਡ ਵੀ ਕਹਿੰਦੇ ਜੀ ਉਹ ਵੀ ਪਾਣੀ ਦੀ ਮਾਰ ਹੇਠ ਆ। ਤੇ ਜੇ ਮੁੱਖ ਮੰਤਰੀ ਜੀ ਆਪਣੇ ਪਿੰਡ 'ਚ ਨਹੀਂ ਪਾਣੀ ਦਾ ਪ੍ਰਬੰਧ ਕਰ ਪਾਏ, ਤੁਸੀਂ ਸੂਬੇ ਦਾ ਕੀ ਕਰੋਗੇ? ਪਹੁੰਚ ਗਏ ਗੁਰਦਾਸਪੁਰ ਜੀ, ਕਹਿੰਦੇ ਮਾਨ ਸਾਹਿਬ ਗੁਰਦਾਸਪੁਰ ਪਹੁੰਚੇ ਨੇ ਜੀ, ਆ ਜਾਓ ਹੁਣ ਤਾਮਿਲਨਾਡੂ ਤੋਂ ਮੁੜ ਆਓ, ਸੈਰ ਸਪਾਟਾ ਕਰਿ ਆਓ ਤੇ ਹੁਣ ਕਰ ਲਓ ਜੀ ਹਵਾਈ ਸਰਵੇਖਣ, ਖਿਚਾ ਲਓ ਜੀ ਫੋਟੋਆਂ। ਤੁਹਾਡੀ ਪੁਰਾਣੀ ਵੀਡੀਓ ਹੈ ਕਿ ਜੀ ਫਿਰ ਆ ਜਾਂਦੇ ਨੇ ਮਸ਼ੀਨਾਂ ਲੈ ਕੇ, ਫਿਰ ਆ ਜਾਂਦੇ ਨੇ ਮੌਕਾ ਦੇਖਣ, ਪਹਿਲਾਂ ਨਹੀਂ ਕਰਦੇ। ਪਹਿਲਾਂ ਕਿਉਂ ਨਹੀਂ ਕੀਤਾ ਤੁਸੀਂ? ਹੁਣ ਤਾਂ ਤੁਸੀਂ ਪੁਰਾਣੇ ਹੋ ਗਏ, ਨਵੇਂ ਨਹੀਂ ਗਏ। 3.5 3.75 ਸਾਲ ਹੋ ਗਏ ਤੁਹਾਨੂੰ, ਤੁਹਾਡਾ ਪ੍ਰਬੰਧ ਕਿੱਥੇ ਆ ਪਹਿਲਾਂ? ਲਓ ਜੀ, ਮੁੱਖ ਮੰਤਰੀ ਸਾਹਿਬ ਗੁਰਦਾਸਪੁਰ ਨੇ, ਨਵੋਦਿਆ ਸਕੂਲ ਦੇ ਵਿੱਚ 400 ਤੋਂ ਵੱਧ ਵਿਦਿਆਰਥੀ ਸਕੂਲਾਂ 'ਚ ਫਸੇ ਨੇ, ਅਧਿਆਪਕ ਫਸੇ ਨੇ। ਤੇ ਹਾਲਤ ਇਹ ਆ ਕਿ ਜੀ ਅੰਮ੍ਰਿਤਸਰ ਦੇ ਡੀਸੀ ਸਾਹਿਬ ਹੁਣ ਕਹਿੰਦੇ ਜੀ ਤੁਰੇ ਫਿਰਦੇ ਨੇ ਕਿ ਲਓ ਜੀ ਅਸੀਂ ਪਾਣੀ ਕੱਢ ਦੇਣਾ ਹੈ। ਹਾਂ, ਕੁਝ ਥਾਵਾਂ ਦੇ ਉੱਤੇ ਪਠਾਨਕੋਟ ਖੇਤਰ ਦੇ ਵਿੱਚ ਫੌਜ ਨੇ ਸੀਆਰਪੀਐਫ ਦੇ ਜਵਾਨ, ਆਮ ਨਾਗਰਿਕ ਲੋਕਾਂ ਨੂੰ ਹੈਲੀਕਾਪਟਰ ਰਾਹੀਂ ਕੱਢਿਆ। ਇੱਕ ਬਿਲਡਿੰਗ ਦੇ ਉੱਪਰ ਜਦੋਂ ਕੱਢਿਆ ਜਾ ਰਿਹਾ ਸੀ, ਬਿਲਡਿੰਗ ਗਿਰ ਗਈ, ਉਹਦੇ ਬਾਵਜੂਦ ਵੀ ਉਹਨਾਂ ਨੇ ਰੈਸਕਿਊ ਰੋਕਿਆ ਨਹੀਂ। 22 ਦੇ ਕਰੀਬ ਸੀਆਰਪੀਐਫ ਦੇ ਜਵਾਨ ਤੇ 7-8 ਦੇ ਕਰੀਬ ਆਮ ਨਾਗਰਿਕ ਉੱਥੋਂ ਕੱਢ ਕੇ ਲੈ ਕੇ ਗਏ। ਤੇ ਕੁਝ ਹੋਰ ਥਾਵਾਂ ਤੇ ਆਰਮੀ ਤੱਕ ਦੇ ਵੀ ਹੈ ਨਾ ਪ੍ਰਬੰਧ ਕਰਨੇ ਪੈ ਰਹੇ ਨੇ। ਹੁਣ ਮੁੱਖ ਮੰਤਰੀ bhagwantmann ਜੀ ਗੁਰਦਾਸਪੁਰ ਪਹੁੰਚੇ ਨੇ, ਕਹਿੰਦੇ ਜੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲੈ ਰਹੇ ਨੇ, ਹੈ ਨਾ ਜੀ। ਤੇ ਜੀ ਉਹਨਾਂ ਨੇ ਕਿਹਾ ਕਿ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਕਈ ਪਿੰਡਾਂ 'ਚ ਲੋਕ ਫਸੇ ਹੋਏ ਨੇ, ਤੇ ਇੱਥੇ ਆ ਕੇ ਪਤਾ ਲੱਗਿਆ ਕਿ ਕਈ ਪਿੰਡਾਂ 'ਚ ਲੋਕ ਫਸੇ ਹੋਏ ਨੇ, ਛੱਤਾਂ ਤੇ ਬੈਠੇ ਨੇ ਤੇ ਉਹਨਾਂ ਨੂੰ ਰਾਸ਼ਨ ਵੀ ਨਹੀਂ ਮਿਲ ਰਿਹਾ, ਅਸੀਂ ਰਾਸ਼ਨ ਦਾ ਪ੍ਰਬੰਧ ਕਰਾਂਗੇ। ਇੱਕ ਪਿੰਡ ਸਾਹਮਣੇ ਆਇਆ, ਉਹ ਕਹਿੰਦੇ ਜੀ ਅਸੀਂ ਪਿੰਡ ਪੱਧਰ ਤੇ ਪੰਚਾਇਤ ਪੱਧਰ ਤੇ ਅਪੀਲ ਕਰਨ ਆਏ ਹਾਂ ਕਿ ਰਾਸ਼ਨ ਲੈ ਕੇ ਨਾ ਆਇਓ, ਜੇ ਆਉਣਾ ਤਾਂ ਟਰੈਲੀਆਂ 'ਚ ਰੇਤੇ ਦੀਆਂ, ਮਿੱਟੀ ਦੀਆਂ ਬੋਰੀਆਂ ਭਰ ਕੇ, ਥੈਲੇ ਭਰ ਕੇ ਆਇਓ। ਆਪਾਂ ਬੰਨ੍ਹ ਲਾਉਣੇ ਆ, ਆਪਾਂ ਹੋਰ ਪਿੰਡ ਹੜ੍ਹ ਨੂੰ ਰੋਕਣੇ ਆ, ਰਾਸ਼ਨ ਨਾ ਲੈ ਕੇ ਆਇਓ। ਇਹ ਹੈ ਪੰਜਾਬ, ਮੁੱਖ ਮੰਤਰੀ ਸਾਹਿਬ। ਚਲੋ ਜੀ, ਕਹਿੰਦੇ ਲੋਕਾਂ ਨੇ ਸਾਨੂੰ 92 ਸੀਟਾਂ ਦੇ ਕੇ ਜਿਤਾਇਆ, ਹੈਲੀਕਾਪਟਰ ਦਿੱਤਾ ਹੈ, ਹੁਣ ਮੈਂ ਉਹੀ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰ ਰਿਹਾ। ਸਭ ਨੂੰ ਪਤਾ ਕਿਹੜਾ ਤੁਸੀਂ ਹਵਾਲੇ ਕਰ ਰਹੇ ਹੋ, ਮੂਰਖ ਬਣਾਉਣ ਤੇ ਲੱਗੇ ਹੋ। ਲਓ ਜੀ, ਇਹ ਸਭ ਦੇ ਦਰਮਿਆਨ ਕਰਤਾਰਪੁਰ ਸਾਹਿਬ ਤੋਂ ਵੀ ਤਸਵੀਰਾਂ ਸਾਹਮਣੇ ਆ ਰਹੀਆਂ। ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਲਾਂਘਾ ਬੇਸ਼ੱਕ ਬੰਦ ਹੈ, ਪਰ ਉਹ ਨਵਾਂ ਚੁਗਿਰਦਾ ਜੋ ਕੁਝ ਬਣਿਆ ਸੀ ਉਹ ਸਾਰਾ ਕੁਝ ਪਾਣੀ 'ਚ ਡੁੱਬ ਗਿਆ ਤੇ ਉੱਥੇ ਪਾਵਨ ਗ੍ਰੰਥ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪਹਿਲੀ ਮੰਜ਼ਿਲ ਤੇ ਕਰ ਦਿੱਤਾ ਗਿਆ ਤਾਂ ਕਿ ਹੇਠਲੀ ਸਾਰੀਆਂ ਮੰਜ਼ਿਲ, ਲੰਗਰ ਹਾਲ ਸਾਰਾ ਕੁਝ ਪਾਣੀ 'ਚ ਡੁੱਬਿਆ। ਇਹੋ ਨਹੀਂ, ਐਸਜੀਪੀਸੀ ਨੇ ਉਹ ਜਿੱਥੇ ਜਿੱਥੇ ਖੇਤਰਾਂ 'ਚ ਹੜ੍ਹ ਆਇਆ ਉਹਨਾਂ ਖੇਤਰਾਂ ਦੇ ਨੇੜਲੇ ਪਿੰਡਾਂ, ਕਸਬਿਆਂ ਦੇ ਗੁਰੂ ਘਰਾਂ ਦੇ ਅੰਦਰ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ ਦੇ ਪ੍ਰਬੰਧ, ਬਿਸਤਰਿਆਂ ਦੇ ਪ੍ਰਬੰਧ ਉਹ ਸਾਰੇ ਕਰਨੇ ਸ਼ੁਰੂ ਕਰ ਦਿੱਤੇ ਨੇ। ਸ਼੍ਰੋਮਣੀ ਕਮੇਟੀ ਵੱਡਾ ਰੋਲ ਨਿਭਾ ਰਹੀ ਹੈ ਇਹਦੇ ਵਿੱਚ, ਕੋਈ ਦੋ ਰਾਏ ਨਹੀਂ। ਹਾਂ, ਸਥਿਤੀ ਜੰਮੂ ਕਸ਼ਮੀਰ ਔਰ ਹਿਮਾਚਲ ਦੀ ਵੀ ਕੁਝ ਅਜਿਹੀ ਹੈ।
ਜੰਮੂ ਕਸ਼ਮੀਰ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ। ਵੱਡੀ ਗਿਣਤੀ 'ਚ ਵੈਸ਼ਨੋ ਦੇਵੀ ਧਾਰਮਿਕ ਯਾਤਰਾ ਤੇ ਜਿਹੜੇ ਪਾਸੇ ਲੋਕ ਜਾਂਦੇ ਨੇ, ਉਸ ਖੇਤਰ ਦੇ ਵਿੱਚ ਲਗਾਤਾਰ ਪਹਾੜ ਗਰਕ ਰਹੇ ਨੇ, ਸੜਕਾਂ ਉਹ ਹੋ ਰਹੀਆਂ ਨੇ। ਪਠਾਨਕੋਟ ਜੰਮੂ ਹਾਈਵੇ ਦੇ ਉੱਤੇ ਕਿੰਨੇ ਕਿੰਨੇ ਫੁੱਟ ਪਾਣੀ ਖੜ੍ਹਾ ਹੈ, ਹੈ ਨਾ। ਜੰਮੂ ਤਵੀ ਵਾਲਾ ਪੁਲ ਉਹ ਬੈਠ ਗਿਆ, ਗੱਡੀਆਂ ਫਸ ਗਈਆਂ ਉਹਦੇ ਵਿੱਚ। ਸੋ ਵੈਸ਼ਨੋ ਦੇਵੀ ਜਦੋਂ ਗਰਕੇ ਪਹਾੜ, ਧਰਤੀਆਂ ਖਿਸਕੀਆਂ, ਉਹਦੇ ਨਾਲ ਥੱਲੇ ਕਹਿੰਦੇ ਸੈਂਕੜੇ ਲੋਕ ਦਬ ਗਏ ਸੀ। ਉਹ ਗਿਣਤੀ ਪਹਿਲਾਂ 7 ਦੀ ਆਈ, ਫਿਰ 9 ਦੀ ਆਈ, ਫਿਰ 11 ਦੀ ਆਈ। ਹੁਣ ਜਦੋਂ ਮੈਂ ਤੁਹਾਡੇ ਲਈ ਪ੍ਰੋਗਰਾਮ ਲੈ ਕੇ ਆ ਰਿਹਾ ਤਾਂ ਉਹਦੀ ਗਿਣਤੀ 32 ਤੱਕ ਪਹੁੰਚ ਚੁੱਕੀ ਹੈ। 32 ਮੌਤਾਂ ਦਾ ਅੰਕੜਾ ਹੁਣ ਤੱਕ ਪਤਾ ਲੱਗ ਗਿਆ। ਅਜੇ ਵੀ ਕਈ ਲੋਕ ਲਾਪਤਾ ਨੇ, ਕਈ ਲੋਕ ਦਬੇ ਹੋਣ ਦਾ ਸ਼ੰਕਾ ਸ਼ੁਬਾ ਹੈ। ਸੋ ਇਹ ਵੱਡੇ ਪੱਥਰ ਅਜੇ ਵੀ ਡਿੱਗ ਰਹੇ ਨੇ। ਸੋ ਇਹ ਸਥਿਤੀ ਵੀ ਉੱਥੇ ਹੈਗੀ ਹੈ। ਸੋ ਜੀ 400 ਤੋਂ ਵੱਧ ਬੱਚੇ ਜਿਹੜੇ ਨਵੋਦਿਆ ਸਕੂਲ ਵਾਲੇ ਖੇਤਰ 'ਚ ਫਸੇ ਨੇ, ਉੱਥੇ ਅਧਿਆਪਕ ਵੀ ਫਸੇ ਨੇ, ਹੋਰ ਅਮਲਾ ਫਾਲਾ ਵੀ ਫਸਿਆ। ਪਹਿਲੀ ਮੰਜ਼ਿਲ ਤੱਕ ਪਾਣੀ ਭਰਿਆ, ਸਕੂਲ ਦੇ ਨੇੜੇ ਤੱਕ ਜਾਣਾ ਔਖਾ ਹੋਇਆ ਪਿਆ, ਪ੍ਰਸ਼ਾਸਨ ਦਮ ਭਰ ਰਿਹਾ। ਹੋ ਸਕਦਾ ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖੋ ਤਦ ਤੱਕ ਉੱਥੋਂ ਬੱਚਿਆਂ ਨੂੰ ਕੱਢਣ ਦਾ ਕੋਈ ਪ੍ਰਬੰਧ ਹੋ ਜਾਵੇ। ਪਰ ਫਿਲਹਾਲ ਪੰਜਾਬ ਨੂੰ ਰਾਹਤ ਨਹੀਂ ਮਿਲ ਰਹੀ। ਨਾ ਕੇਂਦਰ ਸਰਕਾਰ ਨੇ ਕੋਈ ਮੂੰਹ ਜ਼ਬਾਨੀਓ ਕੋਈ ਪੈਕੇਜ ਦਾ ਐਲਾਨ, ਕੋਈ ਪ੍ਰਬੰਧਾਂ ਦਾ ਐਲਾਨ, ਨਾ ਸੂਬਾ ਸਰਕਾਰ ਨੇ ਕੋਈ। ਹੋ ਸਕਦਾ ਸ਼ਾਮ ਨੂੰ ਮੁੱਖ ਮੰਤਰੀ ਸਾਹਿਬ ਕਰ ਦੇਣ। ਮੈਨੂੰ ਇੱਥੇ ਆ ਕੇ ਪਤਾ ਲੱਗ ਰਿਹਾ ਕਿ ਪਿੰਡਾਂ 'ਚ ਲੋਕ ਫਸੇ ਨੇ, ਲੋਕ ਕੋਠਿਆਂ ਤੇ ਬੈਠੇ ਨੇ, ਤੁਹਾਡਾ ਦਿੱਤਾ ਹੈਲੀਕਾਪਟਰ ਹੈ, ਤੁਹਾਡੇ ਹਵਾਲੇ। ਹੁਣ ਇਹ ਗੱਲਾਂ ਤੇ ਪਿਛਲੇ 7-8 ਦਿਨਾਂ ਤੋਂ ਪੰਜਾਬ ਦੀ ਜੋ ਸਥਿਤੀ ਹੈ, ਅਫਸਰ ਅਧਿਕਾਰੀ ਕੋਈ ਜਾਣਕਾਰੀ ਨਹੀਂ ਦਿੰਦੇ ਤੁਹਾਨੂੰ। ਹੁਣ ਤੁਸੀਂ ਸੋਸ਼ਲ ਮੀਡੀਆ ਕਹਿੰਦੇ ਆਪ ਚੈੱਕ ਕਰਦੇ ਹੋ, ਲੋਕਾਂ ਦੀਆਂ ਪਾਈਆਂ ਪੋਸਟਾਂ ਤੇ ਕਮੈਂਟ ਕਰਾਉਂਦੇ ਹੋ, ਤੇ ਹੁਣ ਇਹ ਪਤਾ ਵੀ ਨਹੀਂ ਲੱਗਦਾ ਕਿ ਹਾਂ ਪੰਜਾਬ 'ਚ ਹੜ੍ਹ ਆ ਗਈ, ਸਥਿਤੀ ਕੀ ਹੈ। ਅਫਸੋਸਜਨਕ। ਪਰ ਪੰਜਾਬ ਦੇ ਲੋਕ ਏਕੇ ਨਾਲ ਮਿਲ ਕੇ ਇਸ ਔਖੀ ਘੜੀ ਦਾ ਵੀ ਸਾਹਮਣਾ ਕਰ ਰਹੇ ਨੇ। ਜਦੋਂ ਕਰੋਨਾ ਕਾਲ ਸੀ, ਉਸ ਕਰੋਨਾ ਕਾਲ ਦੀ ਆੜ ਦੇ ਵਿੱਚ ਕੇਂਦਰ ਸਰਕਾਰ ਨੇ 3 ਖੇਤੀ ਕਾਨੂੰਨ ਲਿਆਂਦੇ, ਤੇ ਹੁਣ ਜਦੋਂ ਪੰਜਾਬ ਹੜ੍ਹ ਦੀ ਮਾਰ ਹੇਠ ਹੈ ਤਾਂ ਪੰਜਾਬ ਸਰਕਾਰ ਗੁਪਚੁਪ ਤਰੀਕੇ ਨਾਲ ਪਿੰਡਾਂ ਦੀਆਂ ਸ਼ਾਮਲਾਤਾਂ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੀ ਹੈ। ਪੰਜਾਬੀਓ ਜਾਗਦੇ ਰਹੋ। ਇੱਕ ਪਾਸੇ ਹੜ੍ਹ ਦੀ ਮਾਰ ਹੈ, ਫਸਲ ਬਰਬਾਦ ਹੈ, ਖੇਤ ਉੱਜੜ ਰਹੇ ਨੇ, ਚੁੱਲ੍ਹੇ ਮਘਣੇ ਔਖੇ ਹੋ ਗਏ ਨੇ। ਦੂਏ ਪਾਸੇ ਪਿੰਡਾਂ ਦੀ ਸਮੁੱਚੀ ਪਿੰਡ ਦੀ ਜਿਹੜੀ ਇੱਕ ਤਾਕਤ ਹੁੰਦੀ ਹੈ ਸ਼ਾਮਲਾਤ, ਜਿਹੜੀ ਉਹ ਸ਼ਾਮਲਾਤ ਜ਼ਮੀਨ ਤੋਂ ਪੰਜਾਬ ਨੂੰ, ਪਿੰਡਾਂ ਨੂੰ ਜੋ ਆਮਦਨ ਦਾ ਸਰੋਤ ਹੈ, ਪਿੰਡਾਂ ਦੇ ਵਿੱਚ ਕੋਈ ਕੰਮ ਕਰਨਾ, ਕੋਈ ਵਿਕਾਸ ਕਰਨਾ ਕਿਸੇ ਕੰਮ ਲਈ ਚਾਹੀਦੀ ਹੈ, ਉਹਦੇ ਲਈ ਜੋ ਪ੍ਰਬੰਧ ਹੈ ਰੂਟੀਨ ਦੇ ਵਿੱਚ ਕੰਮ ਚਲਾਉਣ ਦੇ ਲਈ, ਉਹ ਖੋਹਣ ਦਾ ਟਾਈਮ ਆ ਗਿਆ ਜਨਾਬ। ਤੇ ਇਸ ਲਈ ਜਾਗਦੇ ਰਹੋ। ਕਿੰਨੀ ਕਾਹਲ ਤੇ ਕਿੰਨੀ ਮਤਲਬ ਕਿ ਹਲਕੇ ਪੱਧਰ ਦੀ ਰਾਜਨੀਤੀ ਹੈ ਕਿ ਤੁਸੀਂ ਇੱਕ ਗਲਤੀ ਤੋਂ ਬਾਅਦ ਉਸ ਨੂੰ ਮਾਫੀ ਮੰਗ ਕੇ ਵਾਪਸ ਲੈਣ ਤੋਂ ਬਾਅਦ ਦੂਜੀ ਗਲਤੀ ਕਰ ਰਹੇ ਹੋ ਜਾਂ ਚਤੁਰਾਈ ਕਰ ਰਹੇ ਹੋ।
ਕਿੰਨਾ ਮਤਲਬ ਕਿ ਘਟੀਆਪਣਾ ਹੈ ਸਿਆਸਤ ਦਾ ਕਿ ਤੁਸੀਂ ਲੈਂਡ ਪੂਲਿੰਗ ਲਿਆਏ ਕਿ ਕਿਸੇ ਤਰ੍ਹਾਂ ਜ਼ਮੀਨਾਂ ਐਕਵਾਇਰ ਕਰੀਏ। ਇਹ ਨਰਿੰਦਰ modi ਹੋਰਾਂ ਦੀ ਸਰਕਾਰ ਵਾਲੀ ਯੋਜਨਾ ਹੀ ਹੈ ਜਨਾਬ ਕਿ ਕਿਸੇ ਤਰ੍ਹਾਂ ਖੇਤੀ ਵਾਲੀਆਂ ਜ਼ਮੀਨਾਂ ਖੋਵੋ, ਇਹਨਾਂ ਨੂੰ ਵੀ ਦਿਹਾੜੀਦਾਰ ਮਜ਼ਦੂਰ ਬਣਾਓ, ਇਹਨਾਂ ਨੂੰ ਵੀ ਚੌਂਕ ਚੌਰਾਹੇ 'ਚ ਖੜਾਓ। ਜਦੋਂ ਕਿ ਮਜ਼ਦੂਰੀ ਕਿਰਤ ਕਰਨਾ ਕੋਈ ਮਾੜਾ ਨਹੀਂ ਹੈ, ਪਰ ਜਿਹਦੇ ਕੋਲ ਜ਼ਮੀਨ ਆ ਉਸ ਨੂੰ ਖੇਤੀ ਕਰਨ ਦਿਓ। ਤੇ ਤੁਸੀਂ ਉਸ ਤੋਂ ਵੀ ਰੁਜ਼ਗਾਰ ਖੋਹ ਰਹੇ ਹੋ, ਉਹਦੇ ਉੱਤੇ ਜਿਹੜੇ ਨਿਰਭਰ ਮਜ਼ਦੂਰ ਨੇ ਉਹਨਾਂ ਤੋਂ ਵੀ ਕੰਮ ਖੋਹ ਰਹੇ ਹੋ, ਤੇ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੀ ਕਵਾਇਦ ਹੈ। ਤੇ ਤੁਸੀਂ ਲੈਂਡ ਪੂਲਿੰਗ ਇਸ ਲਈ ਲੈ ਕੇ ਆਏ ਕਿ ਵੀ ਇੱਕ ਤਾਂ ਜ਼ਮੀਨਾਂ ਖੋਹੀਏ, modi ਜੀ ਦਾ ਕੰਮ ਕਰਦੀ ਕਾਰਪੋਰੇਟ ਘਰਾਣਿਆਂ ਨੂੰ, ਆਹ ਲੈਂਡ ਮਾਫੀਆ ਨੂੰ ਜ਼ਮੀਨਾਂ ਦੇ ਦਈਏ, ਦੂਆ ਉਹਦੇ ਚੋਂ ਪੈਸੇ ਆਉਣ ਤੇ ਆਪਾਂ ਬੀਬੀਆਂ ਨੂੰ 11-1100 ਰੁਪਇਆ ਦੇ ਕੇ ਆਪਣੀ ਵੋਟ ਪੱਕੀ ਕਰ ਲਈਏ। ਵਾਹ ਵੀ ਵਾਹ, ਮਤਲਬ ਆਲ੍ਹਣੇ ਢਾਹ ਕੇ ਹੈ ਨਾ ਫਿਰ ਤੁਸੀਂ ਵੰਡਦੇ ਫਿਰੋ ਨਕਸ਼ੇ ਘਰਾਂ ਦੇ ਕਿ ਅਸੀਂ ਪੱਕੇ ਘਰ ਬਣਾ ਦਿਆਂਗੇ, ਹੈ ਨਾ। ਇਹ ਉਹ ਤਰੀਕਾ, ਉਹ ਨਹੀਂ ਚੱਲੀ। ਉਹ punjab ਨੇ ਇੱਕੇ ਨਾਲ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਤੀ। ਫਿਰ ਇਹਨਾਂ ਨੇ ਸਰਕਾਰੀ ਜਾਇਦਾਦਾਂ ਨਿਲਾਮ ਕਰਨ ਦੀਆਂ, ਗਹਿਣੇ ਪਾਉਣ ਦੀਆਂ ਕਿ 20,000 ਕਰੋੜ ਆ ਜਾਊਗਾ ਜੀ ਇਹਦੇ ਨਾਲ, ਉਹ ਪਿੰਨ ਪੁਆਇੰਟ ਕਰ ਲਈਆਂ, ਉਹਦਾ ਮੁੱਦਾ ਚੱਲ ਰਿਹਾ। ਪਰ ਹੁਣ ਇਹ ਪਿੰਡਾਂ ਦੀਆਂ ਸ਼ਾਮਲਾਤ ਜ਼ਮੀਨਾਂ ਨੂੰ ਪੈ ਨਿਕਲੇ ਨੇ ਤੇ ਸ਼ੁਰੂਆਤ ਉਸ ਖੇਤਰ ਤੋਂ ਕਰ ਰਹੇ ਨੇ ਜਿੱਥੇ ਜ਼ਮੀਨਾਂ ਮਹਿੰਗੇ ਭਾਅ ਨੇ। ਮੋਹਾਲੀ ਦੇ 17 ਪਿੰਡ, ਅੱਜ ਬਕਾਇਦਾ ਤੌਰ ਤੇ ਰਿਪੋਰਟ ਛਪੀ ਹੈ, punjabi ਟ੍ਰਿਬਿਊਨ ਨੇ ਪਹਿਲੇ ਪੰਨੇ ਤੇ ਰਿਪੋਰਟ ਛਾਪੀ ਹੈ ਕਿ ਵੀ ਗੁਪਚੁਪ ਤਰੀਕੇ ਨਾਲ DDPO ਨੇ ਮੀਟਿੰਗ ਬੁਲਾਈ, 17 ਪਿੰਡਾਂ ਦੇ ਪੰਚ ਬੁਲਾ ਲਏ, ਸਰਪੰਚ ਬੁਲਾ ਲਏ, ਉਹਨਾਂ ਨੂੰ ਕਿਹਾ ਕਿ ਆਪਣੇ ਪਿੰਡਾਂ 'ਚ ਮਤੇ ਪਾਓ, ਤੁਹਾਡੇ ਪਿੰਡਾਂ ਦੀ ਸ਼ਾਮਲਾਤ ਜ਼ਮੀਨ ਖੁੱਲ੍ਹੀ ਬੋਲੀ 'ਚ ਵੇਚਾਂਗੇ। ਕਹਿੰਦੇ ਐਂ ਤਾਂ ਗਵਾਂਡਾ ਪੁੱਡਾ ਵਾਲੇ ਵੀ ਲੈ ਸਕਦੇ ਨੇ, ਪਰ ਕਹਿੰਦੇ ਕਿ ਉੱਥੇ ਸਸਤੀ ਹੋਊਗੀ, ਖੁੱਲ੍ਹੀ ਬੋਲੀ 'ਚ ਮਹਿੰਗੀ ਵਿਕੂਗੀ। ਫਿਰ ਪਹਿਲਾਂ ਗਵਾਂਡਾ ਪੁੱਡਾ ਕਿਉਂ ਜ਼ਮੀਨ ਐਕਵਾਇਰ ਕਰਦਾ ਜੀ? ਹਾਂ, ਅਜੇ ਤੱਕ ਸਰਦਾਰ ਹਮੀਰ ਸਿੰਘ ਹੋਰਾਂ ਦਾ ਇਹ ਕਹਿਣਾ ਕਿ ਅਜੇ ਤੱਕ ਇਹ ਪਿੰਡਾਂ ਦੀ ਸ਼ਾਮਲਾਤ ਜ਼ਮੀਨਾਂ ਦਾ ਮਸਲਾ ਕਿਸਾਨ ਜਥੇਬੰਦੀਆਂ ਨਹੀਂ ਛੋਹਿਆ, ਉਹਨੂੰ ਛੋਹਣਾ ਪੈਣਾ। ਹੁਣ ਉਹ ਨਿੱਜੀ ਜ਼ਮੀਨਾਂ ਲਈ ਤਾਂ, ਆਪਣੀਆਂ ਜ਼ਮੀਨਾਂ ਲਈ ਤਾਂ, ਆਪਣੇ ਖੇਤਾਂ ਲਈ ਤਾਂ ਲੜਾਈ ਲੜਦੇ ਨੇ, ਪਰ ਇਹ ਪਿੰਡਾਂ ਦਾ ਧੁਰਾ ਹੈ। ਜਿਵੇਂ ਲੈਂਡ ਪੂਲਿੰਗ ਲਈ ਸਵਾਲ ਸੀ ਨਾ ਕਿ ਲੈਂਡ ਪੂਲਿੰਗ ਨਾਲ ਪਿੰਡ ਉੱਜੜਨਗੇ, ਜੇ ਸ਼ਾਮਲਾਟ ਖੋਹੀ ਗਈ ਤਾਂ ਵੀ ਪਿੰਡ ਉੱਜੜਨਗੇ। ਇਹ ਸਮੁੱਚੇ ਪਿੰਡ ਦਾ ਹੁਣ ਮਸਲਾ ਹੈ ਤੇ ਇੱਥੇ ਸਰਪੰਚਾਂ ਪੰਚਾਂ ਨੂੰ ਕੋਈ ਅਧਿਕਾਰ ਨਹੀਂ ਗਾ ਕਿ ਆਪਣੇ ਪੱਧਰ ਤੇ ਮਤੇ ਪਾ ਕੇ ਦੇ ਦੇਣ। ਪੰਚਾਇਤਾਂ ਅਧਿਕਾਰ ਨਹੀਂ ਰੱਖਦੀਆਂ ਇਦਾਂ ਕਿ ਪਿੰਡ ਦੀ ਸਾਂਝੀ ਜ਼ਮੀਨ ਐ ਨਿਬੇੜ ਕੇ ਦੇ ਦੇਣ। ਗ੍ਰਾਮ ਸਭਾ ਬੁਲਾ ਲਓ ਤੇ ਗ੍ਰਾਮ ਸਭਾ 'ਚ ਮਤਾ ਪੈ ਜਾਵੇ ਕਿ ਹਾਂ ਜੀ, ਅਸੀਂ ਆਪਣੇ ਪਿੰਡ ਦੀ ਸ਼ਾਮਲਾਟ ਜ਼ਮੀਨ ਕਿਸੇ ਕੰਮ ਲਈ ਨਹੀਂ ਦੇਣੀ। ਮਜਾਲ ਹੈ ਕੋਈ ਸਰਕਾਰ punjab ਤੋਂ ਲੈ ਕੇ ਦਿੱਲੀ ਤੱਕ ਵਾਲੀ ਆ ਜਾਵੇ, ਤੁਹਾਡੇ ਕੰਨੀ ਝਾਕ ਵੀ ਜਾਵੇ। ਇਹ ਤਾਕਤ ਹੈ ਗ੍ਰਾਮ ਸਭਾ 'ਚ ਕਿ ਪਿੰਡ ਦੀ ਆਬਾਦੀ, ਜਿਹੜੇ ਵੋਟਰ ਨੇ ਉਹ ਇਕੱਠੇ ਹੋਣ ਤੇ ਉਹ ਇਕੱਠੇ ਹੋ ਕੇ ਮਤਾ ਪਾਉਣ ਕਿ ਸਾਡੀ ਪਿੰਡ ਦੀ ਜ਼ਮੀਨ ਅਸੀਂ ਕਿਸੇ ਨੂੰ ਨਹੀਂ ਦੇਵਾਂਗੇ। ਫਿਰ ਪੰਚਾਇਤ ਜ਼ੋਰ ਲਾ ਲਵੇ, ਸਰਕਾਰ ਜ਼ੋਰ ਲਾ ਲਵੇ, ਅਫਸਰ ਜ਼ੋਰ ਲਾ ਲੈਣ, ਕੇਂਦਰ ਤੋਂ ਲੈ ਕੇ ਸੂਬੇ ਤੱਕ ਦੇ ਲੀਡਰ ਜ਼ੋਰ ਲਾ ਲੈਣ, ਫਿਰ ਨਹੀਂ ਜਾ ਸਕਦੀ। ਸਰਕਾਰ ਹੈ ਜਨਾਬ ਖੁਦ ਦੇ ਵਿੱਚ ਆਪਣੇ ਆਪ ਹੀ ਗ੍ਰਾਮ ਸਭਾ। ਸੋ ਇਸ ਲਈ ਆ 17 ਪਿੰਡ ਚੁਣੇ ਨੇ ਜੀ, ਕਹਿੰਦੇ ਮੋਹਾਲੀ ਖੇਤਰ ਦੇ ਪਿੰਡ ਨੇ, ਬਕਾਇਦਾ ਤੌਰ ਤੇ ਉਹਨਾਂ ਦੇ ਨਾਮ ਨਸ਼ਰ ਹੋ ਗਏ ਨੇ। ਉਹਨਾਂ ਨਾਮਾਂ ਦੇ ਆਧਾਰ ਦੇ ਉੱਤੇ ਮੀਟਿੰਗ ਦੇ ਹਵਾਲੇ ਨਾਲ ਡੀਡੀਪੀਓ ਨੇ ਗੱਲ ਮੰਨ ਲਈ ਆ ਕਿ ਬਿਲਕੁਲ ਜੀ, ਉਹ ਕਹਿੰਦੇ ਰੀਅਲ ਅਸਟੇਟ ਪ੍ਰੋਜੈਕਟਾਂ ਦੇ ਵਿੱਚ ਇਹ ਜ਼ਮੀਨਾਂ ਆਈਆਂ ਹੋਈਆਂ ਨੇ ਜੀ। ਮਤਲਬ ਪਿੰਡਾਂ ਦੇ ਆਲੇ ਦੁਆਲੇ ਜਿੱਥੇ ਪਲਾਟ ਉਸਰ ਗਏ, ਜਿੱਥੇ ਕਲੋਨੀਆਂ ਉਸਰ ਗਈਆਂ, ਉਹ ਵੀ ਜ਼ਮੀਨਾਂ ਹੀ ਲਈਆਂ ਨੇ। ਹੈਂ ਹੁਣ ਪਰ ਲੋਕ ਚੇਤਨ ਹੋ ਰਹੇ ਨੇ ਆਪਣੀ ਜ਼ਮੀਨ ਨੂੰ ਲੈ ਕੇ ਵੀ ਤੇ ਸ਼ਾਮਲਾਟ ਜ਼ਮੀਨ ਨੂੰ ਲੈ ਕੇ ਵੀ। ਸੋ ਇਸ ਲਈ ਉਹ ਕਹਿੰਦੇ ਜੀ ਉਹਨਾਂ ਦੇ ਆਲੇ ਦੁਆਲੇ ਪਈਆਂ ਨੇ। ਡੀਡੀਪੀਓ ਸਾਹਿਬ ਕਹਿੰਦੇ ਕਿ ਕਬਜ਼ਾ ਹੋਣ ਦਾ ਡਰ ਹੈ। ਭਰਾਵੋ, ਕਬਜ਼ਾ ਹੀ ਤਾਂ ਤੁਸੀਂ ਕਰਾ ਰਹੇ ਹੋ। ਤੇ ਪੰਚਾਇਤਾਂ ਨੂੰ ਬੁਲਾ ਕੇ ਹੁਕਮ ਚੜ੍ਹਦਾ, ਮੀਟਿੰਗ ਹੈ ਜੀ, ਮੀਟਿੰਗ ਨਹੀਂ ਜਨਾਬ, ਤੁਸੀਂ ਹੁਕਮ ਦਿੱਤਾ ਹੈ ਕਿ ਮਤੇ ਪਾ ਕੇ ਲਿਆਓ। ਤੇ ਧੰਨਵਾਦ ਉਹਨਾਂ ਸਰਪੰਚਾਂ ਪੰਚਾਂ ਦਾ ਜਿਨ੍ਹਾਂ ਨੇ ਉੱਥੇ ਹਾਮੀ ਭਰਨ ਦੀ ਬਜਾਏ ਕਿਹਾ ਕਿ ਅਸੀਂ ਪਿੰਡ ਜਾ ਕੇ ਪੁੱਛਾਂਗੇ। ਪਿੰਡ ਦਾ ਨਾਰਮਲ ਇਕੱਠ ਇਕੱਠ ਨਹੀਂ ਹੁੰਦਾ। ਰਜਿਸਟਰ 'ਚ ਐਂਟਰੀ ਪਾ ਕੇ ਸੈਕਟਰੀ ਨੂੰ ਕਹਿ ਕੇ ਕਿ ਆ ਜੀ, ਪੁੱਛਣਾ ਨਹੀਂ, ਸੈਕਟਰੀ ਨੂੰ ਕਹਿ ਕੇ ਕਿ ਆ ਜੀ, ਇੰਨੀ ਤਰੀਕ ਨੂੰ ਗ੍ਰਾਮ ਸਭਾ ਹੈ। ਤੇ ਉੱਥੇ ਜੇ ਸਰਪੰਚ ਤੇ ਪੰਚ ਵੀ ਭੱਜ ਜਾਣ, ਉਹ ਤੋਂ ਬਿਨਾਂ ਵੀ ਪਿੰਡ ਗ੍ਰਾਮ ਸਭਾ ਬੁਲਾ ਸਕਦਾ ਹੈ। ਤੇ ਉੱਥੇ ਕਿਸੇ ਨੂੰ ਵੀ ਤੁਸੀਂ ਕਹਿ ਸਕਦੇ ਹੋ ਕਿ ਪਾ ਭਾਈ ਰਜਿਸਟਰ 'ਚ ਐਂਟਰੀ, ਲਿਖ ਮਤਾ। ਤੇ ਇਸ ਤਰੀਕੇ ਨਾਲ ਤੁਸੀਂ ਜ਼ਮੀਨਾਂ ਬਚਾਉਣੀਆਂ। ਤੇ ਇਹਦੇ ਲਈ ਕਹਿੰਦੇ ਕਿ ਕਿਸਾਨ ਜਥੇਬੰਦੀਆਂ ਦਾ ਵੀ ਹੁਣ ਰੋਲ ਵੱਡਾ ਹੋਣਾ, ਉਹਨਾਂ ਨੂੰ ਵੀ ਰੋਲ ਨਿਭਾਉਣਾ ਪੈਣਾ ਕਿ ਕਿਸੇ ਤਰ੍ਹਾਂ ਨਾਲ ਆਪਾਂ ਇਹ ਜ਼ਮੀਨਾਂ ਬਚਾਉਣ ਲਈ। ਮੋਹਾਲੀ ਦੇ 17 ਪਿੰਡਾਂ ਦੀ ਜ਼ਮੀਨ ਦੀ ਪਛਾਣ ਕੀਤੀ ਹੈ। ਜ਼ਿਲ੍ਹਾ ਅਧਿਕਾਰੀਆਂ ਨੇ ਮੀਟਿੰਗ ਕਰਕੇ ਸੰਬੰਧਿਤ ਪੰਚਾਇਤਾਂ ਨੂੰ ਜ਼ਮੀਨਾਂ ਵੇਚਣ ਦੇ ਮਤੇ ਪਾਉਣ ਦੀ ਹਦਾਇਤ ਕਰ ਦਿੱਤੀ ਹੈ। ਇਹਨਾਂ ਪਿੰਡਾਂ ਦੇ ਵਿੱਚ ਹੈ ਸੁਖਗੜ੍ਹ, ਜੰਡੀਪੁਰ, ਹੈ ਨਾ, ਦਾਊ ਪਿੰਡ, ਮਾਨਕਪੁਰ, ਕੱਲਰ, ਕੰਡਾਲਾ ਹੈ, ਕੰਡਾਲੀ ਹੈ, ਬਹਿਰਾਮਪੁਰ, ਰਾਏਪੁਰ ਕਲਾਂ, ਚੱਪੜਚਿੜੀ ਕਲਾਂ, ਰੁੜਕਾ ਕਲਾਂ, ਹੈ ਨਾ, ਤੇ ਇਸੇ ਤਰ੍ਹਾਂ ਰਾਏਪੁਰ ਖੁਰਦ ਹੈ, ਤੇ ਕਿੰਨੇ ਹੀ ਇਹ 17 ਦੇ ਕਰੀਬ ਪਿੰਡ ਨੇ ਜੀ ਜਿਹੜੇ ਪਿੰਡ ਇੰਜ ਖੋਹਣ ਦੀ ਤਿਆਰੀ ਹੈ। ਸੋ ਹੁਣ ਗੌਰ ਕਰਨ ਦੀ ਲੋੜ ਹੈ, ਇੱਕ ਲੜਾਈ ਸਾਡੇ ਮੂਹਰੇ ਆ ਗਈ। ਜੇ ਇਹ 17 ਪਿੰਡਾਂ ਦੀ ਜ਼ਮੀਨ, ਸ਼ਾਮਲਾਟ ਜ਼ਮੀਨ ਸਰਕਾਰ ਇੰਜ ਲੈ ਗਈ ਤਾਂ ਪੰਜਾਬ ਦੇ ਬਾਕੀ ਪਿੰਡ ਜਿਹੜੇ 13,000 ਦੇ ਕਰੀਬ ਸਾਡੇ ਕੁੱਲ ਪਿੰਡ ਨੇ, ਉਹ ਭੁੱਲ ਜਾਣਗੇ ਤੁਸੀਂ ਆਪਣੀਆਂ ਜ਼ਮੀਨਾਂ ਬਚਾ ਲਓਗੇ। ਫਿਰ ਇਸ ਤਰ੍ਹਾਂ ਜ਼ਮੀਨਾਂ, ਸ਼ਾਮਲਾਟ ਜ਼ਮੀਨਾਂ ਖੋਹੀਆਂ ਜਾਣਗੀਆਂ। ਹਾਂ, ਪਿੰਡ 'ਚ ਕੋਈ ਹਸਪਤਾਲ ਬਣਨਾ ਹੈ, ਕੋਈ ਸਕੂਲ ਬਣਨਾ ਹੈ, ਕੋਈ ਕਾਲਜ ਬਣਨਾ ਹੈ, ਕੋਈ ਯੂਨੀਵਰਸਿਟੀ ਲਈ ਲੈਣੀ ਹੈ, ਪਿੰਡ ਦੇ ਕਿਸੇ ਕਾਲਜ ਲਈ ਲੈਣੀ ਹੈ ਜ਼ਮੀਨ, ਉਹ ਸਮਝ ਆਉਂਦੀ ਹੈ। ਪਿੰਡਾਂ ਤੋਂ ਆਮਦਨ, ਮਤਲਬ ਪਹਿਲਾਂ ਆਂਡੇ ਲੈਂਦੇ ਸੀ, ਹੁਣ ਮੁਰਗੀ ਮਾਰਨ ਤੇ ਆ ਗਏ। ਕਹਿੰਦੇ ਕਿ ਇਸ ਮੌਕੇ ਪੰਚਾਇਤ ਵਿਭਾਗ ਦੇ ਅਧਿਕਾਰੀਆਂ, ਅਮਲੇ ਫਾਲੇ ਨੂੰ ਤਨਖਾਹ ਦੇਣ ਲਈ ਪਿੰਡਾਂ ਦੀ ਆਮਦਨ ਚੋਂ 20-25% ਸਰਕਾਰ ਲੈਂਦੀ ਹੈ ਜੀ ਕਿ ਜੀ ਇਹ ਤੁਹਾਡੇ ਲਈ ਰੱਖਿਆ ਵਿਭਾਗ, ਇਸ ਲਈ ਥੋਥੋਂ ਲੈਣੇ ਆ। 20 ਤੋਂ 25% ਪਿੰਡਾਂ ਦੀ ਆਮਦਨ ਚੋਂ ਸਰਕਾਰ ਲੈ ਕੇ ਜਾ ਰਹੀ ਹੈ। ਇਹ ਹੁਣ ਵਾਲੀ ਸਰਕਾਰ ਨਹੀਂ, ਪਹਿਲਾਂ ਤੋਂ ਚੱਲਦਾ ਆ ਰਿਹਾ, ਹੁਣ ਵੀ ਉਵੇਂ ਹੀ ਚੱਲ ਰਿਹਾ। ਮਤਲਬ ਆਂਡਾ ਲੈ ਕੇ ਜਾਂਦੇ ਸੀ ਸੋਨੇ ਦਾ, ਹੁਣ ਉਹਨਾਂ ਨੂੰ ਲੱਗਦਾ ਕਿ ਮੁਰਗੀ ਮਾਰ ਲਈਏ, ਸਾਰੇ ਆਂਡੇ ਇਕੱਠੇ ਹੀ ਕੱਢ ਲਈਏ। ਹੁਣ ਉਹ ਜ਼ਮੀਨਾਂ ਹੀ ਖੋਹਣ ਤੇ ਆ ਗਏ। ਸੋ ਇਹਦੇ ਨਾਲ ਪਿੰਡ ਤੇ ਤਾਂ ਅਸਰ ਪੈਣਾ ਹੀ ਪੈਣਾ। ਜਨਾਬ, ਤੁਸੀਂ ਜਿਹੜੇ ਆ ਖਰਚੇ ਚਲਾਉਂਦੇ, ਫਿਰ ਇਹ ਕਿੱਥੋਂ ਕਰਨੇ? ਇੱਕ ਵਾਰ ਜ਼ਮੀਨਾਂ ਵੇਚ ਲਓਗੇ? ਵੱਡਾ ਸਵਾਲ ਖੜਾ ਹੈ। ਨਵੇਂ akalidal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਆਉਂਦੇ ਦਿਨਾਂ 'ਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਗੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋਣਾ, ਆਪਣੇ ਗੁਨਾਹ ਕਬੂਲ ਕਰਨੇ, ਆਪਣੀ ਗਲਤੀ ਨੂੰ ਮੰਨ ਕੇ ਉੱਥੋਂ ਲੱਗੀ ਤਨਖਾਹ ਨੂੰ ਬਹੁਤ ਨਿਮਰਤਾ ਨਾਲ ਨਿਭਾਉਣਾ, ਸਿੱਖੀ ਦੇ ਵਿੱਚ ਇਹ ਪ੍ਰਵਾਨ ਚੜ੍ਹਨਾ ਹੁੰਦਾ ਹੈ। ਇਹਦੇ ਨਾਲ ਕੋਈ ਜਲੀਲ ਹੋਣਾ, ਕੋਈ ਬੇਇੱਜ਼ਤ ਹੋਣਾ ਨਹੀਂ ਹੁੰਦਾ। ਹਾਂ, ਜੇ ਤੁਸੀਂ ਉੱਥੇ ਜਾ ਕੇ ਵੀ ਝੂਠ ਬੋਲੋ, ਜੇ ਉੱਥੇ ਝੋਲੀ ਅੱਡ ਕੇ ਗੁਨਾਹਾਂ ਨੂੰ ਕਬੂਲ ਵੀ ਕਰੋ, ਝੋਲੀ ਪਵਾਓ ਵੀ, ਤੇ ਉਹ ਤੋਂ ਬਾਅਦ ਉਹ ਸਾਰੇ ਫੈਸਲਿਆਂ ਨੂੰ ਅੱਧਿਆਂ ਨੂੰ ਮੰਨੋ, ਅੱਧਿਆਂ ਨੂੰ ਨਾ ਮੰਨੋ, ਸਵਾਲ ਤਾਂ ਤਾਂ ਵੀ ਉੱਠਦਾ। ਇਹ ਸਵਾਲ ਅਜੇ sukhbirbadal ਵਾਲੀ ਧਿਰ ਤੇ ਖੜੇ ਨੇ। ਪਰ ਇਹ ਸਭ ਦੇ ਦਰਮਿਆਨ ਨਵੇਂ akalidal ਦੀ ਹੋਂਦ ਤੋਂ ਬਾਅਦ, ਨਵੇਂ ਪ੍ਰਧਾਨ ਬਣਨ ਤੋਂ ਬਾਅਦ ਹੈ ਕਿ ਜੀ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ, ਜਿਸ ਤਰ੍ਹਾਂ ਉਹਨਾਂ ਤੇ ਸਿਆਸੀ ਹਮਲੇ, ਧਾਰਮਿਕ ਹਮਲੇ ਹੋਏ, ਗਿਆਨੀ ਰਘਬੀਰ ਸਿੰਘ ਤੋਂ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੱਕ, ਤੇ ਉਹ ਤੋਂ ਬਾਅਦ ਫਿਰ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੀ ਬਰਸੀ ਤੋਂ ਬਾਅਦ ਪ੍ਰੇਮ ਸਿੰਘ ਚੰਦੂਮਾਜਰਾ ਦੀ ਇੱਕ ਤਕਰੀਰ ਦੇ ਆਧਾਰ ਦੇ ਉੱਤੇ akalidal ਬਾਦਲ ਧਿਰ ਨੇ ਸਵਾਲ ਕੀਤਾ ਕਿ ਜੀ ਦੇਖੋ ਜੀ, ਇਹ ਤਾਂ ਜਥੇਦਾਰ ਹੁੰਦਿਆਂ ਉਹਨਾਂ ਨਾਲ ਮੀਟਿੰਗਾਂ ਕਰਦੇ ਸੀ, ਉਹਨਾਂ ਨੂੰ ਮਿਲਦੇ ਸੀ, ਇਹਦਾ ਮਤਲਬ 2 ਤਰੀਕ ਦੇ ਫੈਸਲੇ, 2 ਦਸੰਬਰ ਦੇ ਫੈਸਲੇ ਮਿਲ ਕੇ ਹੋਏ ਨੇ, ਕਿਉਂਕਿ ਉਹ ਬਾਰ-ਬਾਰ ਸੁਧਾਰ ਲਹਿਰ ਸ਼ਬਦ ਦੀ ਵਰਤੋਂ ਕਰ ਰਹੇ ਨੇ। ਸੁਧਾਰ ਲਹਿਰ ਦਾ ਭੋਗ ਤਾਂ 2 ਦਸੰਬਰ ਤੇ ਪੈ ਗਿਆ ਸੀ, ਤੇ ਜੇ ਉਦਣ ਪੈ ਗਿਆ ਸੀ ਫਿਰ ਉਹ ਤੋਂ ਬਾਅਦ ਸੁਧਾਰ ਲਹਿਰ ਸ਼ਬਦ ਦੀ ਵਰਤੋਂ ਕਿਉਂ? ਇਸ ਨੂੰ ਆਧਾਰ ਬਣਾ ਕੇ akalidal ਬਾਦਲ ਧਿਰ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਕਿ ਨਵੇਂ akalidal ਦੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਮ ਭਰਿਆ ਕਿ ਨਹੀਂ ਜੀ, ਜਥੇਦਾਰ ਹੁੰਦਿਆਂ ਉਹ ਕਦੇ ਨਹੀਂ ਢੀਂਡਸਾ ਉਹਨਾਂ ਦੇ ਘਰੇ ਆਏ, ਸੁਖਦੇਵ ਸਿੰਘ ਢੀਂਡਸਾ ਦੀ ਖਬਰ ਲੈਣ, ਉਹ ਤੋਂ ਬਾਅਦ ਆਏ ਉਹ, ਇਹ ਮਈ ਮਹੀਨੇ ਦੀਆਂ ਗੱਲਾਂ ਨੇ ਜੀ, ਤੇ ਉਹ ਉਸ ਤੋਂ ਬਾਅਦ ਦੀ ਇਹ ਸਾਰੀ ਘਟਨਾਕ੍ਰਮ ਹੈ ਕਹਿੰਦੇ। ਸੋ ਇਸ ਲਈ ਕਹਿੰਦੇ ਕਿ ਜੀ ਇਹ ਝੂਠ ਬਦਨਾਮ ਹੈ। ਪਰ ਇਸ ਚਲਦੀ ਕੜੀ ਦੇ ਦਰਮਿਆਨ ਬਕਾਇਦਾ ਤੌਰ ਤੇ ਬਲਵਿੰਦਰ ਸਿੰਘ ਜੇਠੂਵਾਲ ਹੋਰਾਂ ਨੇ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ। ਉਹਦਾ ਆਧਾਰ ਉਹੀ ਚੰਦੂਮਾਜਰੇ ਦੇ ਬੋਲ ਨੇ। ਹੁਣ ਇਹਦੇ ਆਧਾਰ ਦੇ ਉੱਤੇ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਬਲਵਿੰਦਰ ਸਿੰਘ ਜੇਠੂਵਾਲ ਤੋਂ ਸਬੂਤ ਮੰਗਣਗੇ ਕਿ ਤੁਸੀਂ ਜਿਹੜੀ ਸ਼ਿਕਾਇਤ ਕਰ ਰਹੇ ਹੋ ਉਹਦੇ ਤੱਥ ਸਬੂਤ ਹੈਗੇ? ਕਿਉਂਕਿ ਇੱਕ ਧਿਰ ਕਹਿ ਰਹੀ ਹੈ ਕਿ 2 ਤਰੀਕ ਤੋਂ ਪਹਿਲਾਂ ਗਏ ਸੀ, ਦੂਜੀ ਧਿਰ ਕਹਿ ਰਹੀ ਹੈ ਕਿ 2 ਤਰੀਕ ਤੋਂ ਬਾਅਦ ਆਏ ਸੀ। ਮਤਲਬ ਉਹ ਤਾਂ ਕਹਿੰਦੇ ਕਿ ਆਇਓ ਜਨਵਰੀ ਫਰਵਰੀ ਤੋਂ ਬਾਅਦ, ਜਦੋਂ ਦੋਏ ਤਖਤਾਂ ਤੋਂ ਹਟਾ ਤੇ, ਜਦੋਂ ਜਥੇਦਾਰ ਨਹੀਂ ਸੀ। ਕੀ ਗਿਆਨੀ ਕੁਲਦੀਪ ਸਿੰਘ ਗੜਗੱਜ, ਦਲਜੀਤ ਸਿੰਘ ਚੀਮਾ ਜਾਂ ਮਹੇਸ਼ਿੰਦਰ ਗਰੇਵਾਲ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਤੋਂ ਤੱਥ ਸਬੂਤ ਮੰਗਣਗੇ? ਜਾਂ ਨਵੇਂ akalidal ਦੇ ਜਿਹੜੇ ਲੀਡਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹਦਾ ਖੰਡਨ ਕੀਤਾ, ਉਹਨਾਂ ਤੋਂ ਤੱਥ ਸਬੂਤ ਮੰਗਣਗੇ? ਜਾਂ ਫਿਰ ਜੇ ਬਾਦਲਾਂ ਦਾ ਹੁਕਮ ਹੀ ਹੋਇਆ, ਜਿਸ ਕੰਮ ਲਈ ਕਹਿੰਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਆਂਦਾ ਉਹ ਇਹੀ ਸੀ ਕਿ ਬਈ 2 ਤਰੀਕ ਦੇ ਫੈਸਲਿਆਂ ਨੂੰ ਇਸ ਤਰ੍ਹਾਂ ਖੰਡਿਤ ਕਰੋ ਕਿ ਕਹੋ ਜੀ ਇਹ ਤਾਂ ਸਹੀ ਨਹੀਂ ਲਏ ਗਏ, ਇਸ ਲਈ ਜੋ ਫੈਸਲਾ ਗਲਤ ਹੈ ਕਿ ਜੀ ਪ੍ਰਭਾਵਿਤ ਹੈ ਜੀ ਇੱਕ ਧਿਰ ਤੋਂ, ਉਹਨੂੰ ਵਾਪਸ ਲੈ ਲਿਆ ਜਾਵੇ ਤੇ ਫਖਰੇ ਕੌਮ ਵਾਪਸ ਮਿਲ ਜਾਵੇ। ਤੇ ਇਹ ਸਾਰੀ ਕਵਾਇਦ ਦੇ ਵਿੱਚ ਜੇ 2 ਦਸੰਬਰ ਦੇ ਫੈਸਲਿਆਂ ਨੂੰ ਇੰਜ ਨਕਾਰਿਆ ਜਾਂਦਾ ਤਾਂ ਫਿਰ ਕੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਹੋਈ ਸੀ ਉਹ ਬੁਲਾਏ ਜਾਣਗੇ, ਜਿਹ 'ਚ ਤਿੰਨ ਜਥੇਦਾਰ ਸੀ, ਗਿਆਨੀ ਸੁਲਤਾਨ ਸਿੰਘ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ? ਕਿਉਂਕਿ ਇੱਕ ਵਿਅਕਤੀ ਦਾ ਫੈਸਲਾ ਨਹੀਂ, ਫੈਸਲਾ ਤਾਂ ਪੰਜ ਸਿੰਘ ਸਾਹਿਬਾਨ ਦਾ। ਜਾਂ ਫਿਰ ਇਕੱਲੇ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕਰਨ ਦੀ ਤਿਆਰੀ ਹੋ ਗਈ ਹੈ? ਤੇ ਜੇਕਰ ਅਜਿਹਾ ਹੁੰਦਾ ਤਾਂ ਕੀ ਬਾਦਲ ਦਲ ਇੱਕ ਨਵੀਂ ਗਲਤੀ ਕਰੇਗਾ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕੱਦ ਹੋਰ ਵੱਡਾ ਹੋਏਗਾ? ਇਹ ਵੀ ਸਵਾਲ ਨਾਲ ਦੀ ਨਾਲ ਚਰਚਾ ਤੁਰ ਪਈ ਹੈ। ਚਲੋ, ਇਹ ਸਭ ਦੇ ਦਰਮਿਆਨ ਅੱਜ 27 ਤਰੀਕ ਹੋ ਲਈ, ਦਿਨ ਢਲ ਗਿਆ ਤੇ ਭਾਰਤ ਦੇ ਉੱਤੇ ਟਰੰਪ ਵੱਲੋਂ 50% Tariff ਲੱਗ ਗਿਆ। ਜੀ ਹਾਂ, ਇਸ ਟੈਰਿਫ ਨੂੰ ਰੂਸ ਵਾਲੇ ਮਸਲੇ ਤੇ ਆਧਾਰ ਤੇ ਦੇਖਿਆ ਜਾ ਰਿਹਾ ਕਿ ਰੂਸ ਨਾਲ ਸਮਝੌਤਾ ਨਹੀਂ ਤੋੜਿਆ, ਇਸ ਲਈ ਪਹਿਲਾਂ 6-7 ਅਗਸਤ ਨੂੰ 25% ਲਾਤਾ ਸੀ, ਹੁਣ 25% ਹੋਰ ਲਾਤਾ ਤੇ ਚੀਨ ਨੂੰ ਵੀ ਧਮਕੀ ਦਿੱਤੀ ਕਿ 200% ਲਾ ਦਿਆਂਗੇ ਤੁਹਾਡੇ ਤੇ। ਪਰ ਸਵਾਲ ਤਾਂ ਇਹ ਹੈ ਜੀ ਕਿ ਜਿਹੜਾ ਭਾਰਤ ਤੇ ਅਸਰ ਹੈ ਉਹ 48 ਅਰਬ ਡਾਲਰ ਦਾ ਪੈਣਾ ਸਾਡੇ ਨਿਰਯਾਤ ਕਾਰੋਬਾਰ ਤੇ। ਉਧਰ ਸਾਡਾ ਮਾਲ ਜਾਣਾ ਬੰਦ ਹੋ ਜਾਣਾ, ਡੰਪ ਹੋ ਜਾਣਾ, ਫਿਰ ਸਾਨੂੰ ਬਦਲ ਲੱਭਣੇ ਪੈਣੇ ਆ। ਅਮਰੀਕਾ ਲਗਾਤਾਰ ਧਮਕੀ ਵੀ ਦੇ ਰਿਹਾ ਤੇ ਪਰ ਭਾਰਤ ਨੇ, ਨਰਿੰਦਰ modi ਹੋਰਾਂ ਨੇ ਗੱਲ ਮੰਨੀ ਹੈ ਕਿ ਇਸ ਟੈਰਿਫ ਦਾ ਸਾਡੇ ਤੇ ਅਸਰ ਪੈਣਾ। ਤੇ ਚੀਨ, ਰੂਸ ਤੇ ਭਾਰਤ ਹੁਣ ਇੱਕ ਮਾਲਾ 'ਚ ਪਰੋਏ ਹੋਏ ਨਜ਼ਰ ਆਉਣ ਲੱਗੇ ਨੇ, ਚਾਹੇ ਉਹ ਮੁਸੀਬਤ ਦੇ ਹਵਾਲੇ ਨਾਲ ਇਕੱਠੇ ਹੋ ਰਹੇ ਹੋਣ। ਜੇਕਰ ਇਹ ਤਿੰਨ ਮੁਲਕ ਵੀ ਇਕੱਠੇ ਹੁੰਦੇ ਨੇ ਤਾਂ ਦੁਨੀਆ ਦੇ ਕੁਝ ਹੋਰ ਮੁਲਕਾਂ ਨੂੰ ਵੀ ਤਾਕਤ ਮਿਲੂਗੀ ਤੇ ਅਮਰੀਕਾ ਨੂੰ ਚੁਣੌਤੀ ਵੀ ਦਿੱਤੀ ਜਾ ਸਕਦੀ ਹੈ। ਪਰ ਇਹਦੇ ਬਦਲ ਵਜੋਂ ਜੇ ਆਪਾਂ ਦੇਖਣਾ ਹੋਵੇ ਕਿ ਭਾਰਤ ਮੂਹਰੇ ਇਸ ਮੁਸ਼ਕਲ ਤੋਂ ਨਿਕਲਣ ਲਈ, ਇਹ ਟੈਰਿਫ ਬਾਰ ਦੇ ਵਿੱਚੋਂ ਨਿਕਲਣ ਲਈ ਕਿਹੜੇ ਚਾਰ ਬਦਲ ਪਏ ਨੇ, ਉਹਨਾਂ 'ਚ ਪਹਿਲਾ ਬਦਲ ਅਮਰੀਕਾ ਤੋਂ ਬਾਹਰ ਨਵੇਂ ਬਾਜ਼ਾਰਾਂ ਦੀ ਤਲਾਸ਼। ਕਹਿੰਦੇ ਜੀ ਅਮਰੀਕਾ ਨੂੰ ਦਰਕਨਾਰ ਕਰ ਦਿੱਤਾ ਜਾਵੇ, ਨਵੇਂ ਬਾਜ਼ਾਰ ਲੱਭੇ ਜਾਣ ਦੁਨੀਆ ਦੇ ਵਿੱਚ। ਦੂਸਰਾ, ਰੂਸ ਨਾਲ ਨਵੀਂ ਵਪਾਰਕ ਰਣਨੀਤੀ ਤਹਿਤ ਸਮਝੌਤਾ। ਰੂਸ ਨੇ ਆਫਰ ਕੀਤੀ ਸੀ ਕਿ ਮੈਂ 5% ਸਸਤਾ ਵੀ ਦਊਂਗਾ ਤੇਲ ਤੇ ਲੋੜ ਪਈ ਤਾਂ ਮੈਂ ਅਮਰੀਕਾ ਵਾਲਾ ਸਮਾਨ ਵੀ ਚੱਕਣ ਲਈ ਤਿਆਰ ਹਾਂ, ਨਵੇਂ ਸਿਰੇ ਤੋਂ ਸਮਝੌਤਾ ਕਰ ਲਿਆਂਗੇ।
ਰੂਸ ਨਾਲ ਨਵੀਂ ਵਪਾਰਕ ਰਣਨੀਤੀ ਤੇ ਕੰਮ, ਤੇ ਕਹਿੰਦੇ ਜੀ ਟੈਰਿਫ ਵਧਾਉਣ ਤੇ ਭਾਰਤ ਵੀ ਵਿਚਾਰ ਕਰ ਲਵੇ। ਜਿਵੇਂ ਚੀਨ ਨੇ ਕਿਹਾ ਸੀ ਨਾ ਕਿ ਤੂੰ ਵਧਾ, ਫਿਰ ਮੈਂ ਵੀ ਵਧਾਉਣਾ ਹੈ, ਤੇ ਜੇ ਹੁਣ ਫਿਰ ਚੀਨ ਨੂੰ ਕਹਿ ਰਹੇ, ਹੋ ਸਕਦਾ ਚੀਨ ਫਿਰ ਵਧਾਉਣ ਦੀ ਗੱਲ ਕਰੇ। ਉਸੇ ਤਰ੍ਹਾਂ ਭਾਰਤ ਵੀ ਚੈਲੰਜ ਕਰ ਦੇਵੇ ਕਿ ਮੈਂ ਵੀ ਵਧਾਉਣਾ ਫਿਰ ਅਮਰੀਕਾ ਵਾਲੇ ਸਮਾਨ ਤੇ। ਇਸੇ ਤਰ੍ਹਾਂ ਉਹ ਕਹਿੰਦੇ ਕਿ ਜਾਂ ਫਿਰ ਅਮਰੀਕਾ ਨਾਲ ਰਾਬਤਾ, ਜਦੋਂ ਕਿ ਵਿਦੇਸ਼ੀ ਕੁਝ ਜਰਮਨ ਤੇ ਜਾਪਾਨ ਦੀਆਂ ਅਖਬਾਰਾਂ ਤੇ ਵੀ ਦਮ ਭਰਦੀਆਂ ਨੇ ਕਿ ਟਰੰਪ ਨੇ ਫੋਨ ਕੀਤਾ ਸੀ, ਨਰਿੰਦਰ modi ਨੇ ਫੋਨ ਨਹੀਂ ਚੱਕਿਆ। ਜੇਕਰ ਭਾਰਤ ਦਮ ਦਿਖਾਵੇ ਤਾਂ ਫਿਰ ਦੇਸ਼ ਦੁਨੀਆ ਦੇ ਵਿੱਚ ਤੁਸੀਂ ਵਿਸ਼ਵ ਗੁਰੂ ਬਣ ਸਕਦੇ ਹੋ। ਸਵਾਲ ਦਮ ਦਿਖਾਉਣ ਦਾ ਵੀ ਹੈ ਤੇ ਇਸ ਮੁਸ਼ਕਲ ਘੜੀ ਦੇ ਵਿੱਚ ਆਰਥਿਕ ਤੌਰ ਤੇ ਮੁਲਕ ਨੂੰ ਬਚਾਉਣ ਦੇ ਲਈ ਤੁਹਾਨੂੰ ਬਦਲਵੇਂ ਰਾਹ ਲੱਭਣ ਦਾ ਵੀ ਹੈ। ਬਹੁਤ ਬਹੁਤ ਸ਼ੁਕਰੀਆ।